ਅਤੇ ਹੋਰ ਅਣਗਿਣਤ ਆਕਾਰ ਇਹ ਵੀ ਸਦਾ ਰਹਿਣ ਵਾਲੇ ਹਨ। ਤੇਰੇ ਕੀਤੇ ਹੋਏ ਕੰਮ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਨਵੇਂ ਦਿਨ ਤੇ ਨਵੀਂ ਸ਼ੁਰੂਆਤ 'ਚ। ਕੱਲ੍ਹ ਆਪਾਂ ਆਏ ਸੀਗੇ ਰਾਤ ਚੰਡੀਗੜ੍ਹ ਤੇ ਰਾਤ ਇੱਥੇ ਰੁਕੇ ਗੁਰਦੁਆਰਾ ਸਾਹਿਬ ਸੰਤਸਰ। ਸੋ ਅੱਜ ਆਪਾਂ ਇੱਥੋਂ ਜਾ ਰਹੇ ਹਾਂ ਅੱਗੇ, ਅੱਜ ਆਪਾਂ ਘੁੰਮਾਂਗੇ ਫਿਰਾਂਗੇ ਤੇ ਚੰਡੀਗੜ੍ਹ ਦੇ ਵਿੱਚ ਦੇਖਦੇ ਹਾਂ, ਜੇ ਕਿਤੇ ਵਧੀਆ ਜਿਹੀ ਪਲੇਸ ਤੇ ਜਾਵਾਂਗੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਨਾਲੇ। ਚਲੋ ਚੱਲੀਏ, ਆਪਾਂ ਤਿਆਰੀ ਕਰੀਏ। ਫਿਲਹਾਲ ਆਪਾਂ ਜਾ ਰਹੇ ਨਾਡਾ ਸਾਹਿਬ। ਸਵੇਰ ਦਾ ਕੁਝ ਮਾਹੌਲ ਇਦਾਂ ਦਾ ਸੜਕਾਂ ਤੇ ਚੰਡੀਗੜ੍ਹ ਦਾ ਹੈ, ਸਾਹਮਣੇ ਲਾਈਟ ਆ ਗਈ। ਫਿਲਹਾਲ ਆਪਾਂ ਪਹੁੰਚੇ ਹਾਂ PGI, ਇੱਥੋਂ ਜਾਵਾਂਗੇ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਨੂੰ। ਸੋ ਇੱਥੋਂ ਬਾਹਰ ਨਿਕਲਦੇ ਹਾਂ ਤੇ ਅੱਗੇ ਆਪਾਂ ਨੇ ਮੈਪ ਲਾ ਲੈਣਾ ਕਿੱਥੇ ਜਾਣਾ। ਜਿੱਥੇ ਚੰਡੀਗੜ੍ਹ 'ਚ ਆਹ ਬੜਾ ਜੱਬ ਆ, ਜਿੱਥੇ ਥਾਂ ਥਾਂ 'ਤੇ ਲਾਈਟਾਂ ਆ ਜਾਂਦੀਆਂ, ਫੇਰ ਰੁਕਣਾ ਪੈਂਦਾ, ਫੇਰ ਚੱਲਣਾ ਪੈਂਦਾ।
2000 ਆ ਉਹ 5000 ਦੇ ਰੈੱਡ ਬੱਤੀ ਕ੍ਰਾਸ ਅਰਥ।
ਫਿਲਹਾਲ ਪਹੁੰਚੇ ਆਪਾਂ ਪੰਚਕੂਲਾ ਔਰ ਸਵੇਰ ਦਾ ਸਨਰਾਈਜ਼ ਬਹੁਤ ਸੋਹਣਾ ਲੱਗ ਰਿਹਾ, ਦੇਖੋ ਕਿੰਨਾ ਸੋਹਣਾ।
ਅੱਛਾ, ਚਲੋ ਦੇਖਦੇ ਹਾਂ, ਮਿਲ ਗਿਆ 9:30 ਡੀਪੀਆਈ ਵੀ ਆਉਣਾ।
ਸਾਹਮਣੇ ਸਾਹਮਣੇ ਛੋਟੇ ਛੋਟੇ ਪਹਾੜ ਵੀ ਨਾਲ ਤੇ ਇਹਦੇ ਵਿੱਚ ਦੀ ਜਾਵਾਂਗੇ ਅੱਗੇ ਨੂੰ ਤੇ ਸਾਹਿਬ ਨਾਡਾ ਸਾਹਿਬ ਗੁਰਦੁਆਰੇ। ਸਵੇਰ ਦਾ ਮਾਹੌਲ ਔਰ ਚੰਡੀਗੜ੍ਹ ਦੀ ਭੱਜ ਦੌੜ ਸ਼ੁਰੂ ਹੋ ਗਈ।
ਚਲੋ ਠੀਕ ਹੈ, ਜੇ ਗਿਆ ਜੀ ਮੈਂ ਤੈਨੂੰ ਫੋਨ ਕਰਾਂਗੇ।
ਸੋ ਸਵੇਰੇ ਸਵੇਰੇ ਇੱਦਾਂ ਦਾ ਸਨਰਾਈਜ਼ ਹੁੰਦਾ ਇੱਥੇ ਤੇ ਸਾਹਮਣੇ ਤੁਹਾਨੂੰ ਪਹਾੜ ਦੇਖਦੇ ਹੋਣੇ ਛੋਟੇ ਛੋਟੇ, ਦੇਖੋ ਕਿੰਨੇ ਸੋਹਣੇ, ਕਿੰਨਾ ਸੋਹਣਾ ਬਾਹਰ ਵਾਲਾ ਮਾਹੌਲ ਲੱਗਦਾ।
ਉਹ ਮਾਮਾ ਇਹ ਆਸਟ੍ਰੇਲੀਆ ਦਾ ਬਹੁਤ ਵਧੀਆ ਸੜਕਾਂ ਸੜਕ ਦਾ ਪੁਲ ਤੇ ਪੁਲ ਹੀ ਚੜਿਆ ਦਾ ਆਹ ਪੁਲ ਨਾਲ ਹੀ ਪਰਲਾ, ਨਾਲ ਹੀ ਪਰਲਾ, ਨਾਲ ਹੀ ਪਰਲਾ ਏਦਾਂ।
ਸਾਹਮਣੇ ਪੁਲ, ਇਹਦੇ ਵਾਲੇ ਪਹਾੜ, ਬੜਾ ਹੀ ਵਧੀਆ ਸੋਹਣਾ ਨਜ਼ਾਰਾ ਆ ਗਿਆ ਦੇਖ ਕੇ। ਹੋਰ ਸਾਹਮਣੇ ਆ ਗਿਆ ਜੀ ਨਾਡਾ ਸਾਹਿਬ ਗੁਰਦੁਆਰਾ ਸਾਹਿਬ, ਸਾਹਮਣੇ ਲਿਖਿਆ ਜੀ ਆਇਆਂ ਨੂੰ।
ਅੱਧੇ ਆਪਾਂ ਅੱਧਾ ਘੰਟੇ ਬਾਅਦ ਲਾਉਣਾ ਬਸ।
ਫਿਲਹਾਲ ਆਪਾਂ ਪਹੁੰਚੇ ਹਾਂ ਨਾਡਾ ਸਾਹਿਬ ਗੁਰਦੁਆਰਾ ਸਾਹਿਬ, ਇੱਥੇ ਦਰਸ਼ਨ ਦਿਦਾਰੇ ਕਰਾਂਗੇ। ਸਾਹਮਣੇ ਨਾ ਇਤਿਹਾਸ ਲਿਖਿਆ ਹੈ ਇਸ ਗੁਰਦੁਆਰਾ ਸਾਹਿਬ ਦਾ, ਪਾਤਸ਼ਾਹੀ ਦਸਵੀਂ ਨਾਲ ਸੰਬੰਧਿਤ ਹੈ ਗੁਰਦੁਆਰਾ ਸਾਹਿਬ।
ਜੋ ਮਰਜ਼ੀ ਕਰਮ ਕਾਂਡ ਕਰ ਲਵੋ, ਉਹਦੇ ਨਾਲ ਸੰਤੋਖ ਨਹੀਂ ਜੇ ਆਉਣਾ।
ਚਲੋ ਚੱਲਦੇ ਹਾਂ ਆਪਾਂ, ਜੋੜਾ ਜਮ੍ਹਾਂ ਕਰਾਉਂਦੇ ਇੱਥੇ। ਸੋ ਜੋੜੇ ਜਮ੍ਹਾਂ ਕਰਾ ਕੇ ਫਿਰ ਅੰਦਰ ਜਾਵਾਂਗੇ ਹੱਥ ਪੈਰ ਧੋ।
ਕੱਲ ਤੁਸੀਂ ਸਰਵਣ ਕੀਤਾ ਪਿਛਲੇ ਪਦੇ ਸਾਰੇ ਪਏ ਹੋਏ ਆ, ਸਤਿਗੁਰੂ ਸਮਝਾਉਣਾ ਕਰਦੇ ਨੇ ਜੇ ਭਰਮ ਦੇ ਵਿੱਚ ਪਏ।
ਅੰਦਰੋਂ ਦਰਸ਼ਨ ਕਰਕੇ ਆ ਗਏ ਆਪਾਂ, ਹੁਣ ਚੱਲਦੇ ਹਾਂ। ਇੱਥੇ ਆਪਾਂ ਆਏ ਸੀਗੇ ਸਿੱਖਿਆ ਵਿਭਾਗ ਦੇ, ਇੱਥੇ ਥੋੜ੍ਹਾ ਜਿਹਾ ਕੰਮ ਸੀਗਾ, ਸੋ ਇੱਥੋਂ ਕਰਕੇ ਫਿਰ ਅੱਗੇ ਆਪਾਂ ਜਾਵਾਂਗੇ ਕਿਤੇ ਹੋਰ ਘੁੰਮਣ।
ਇਹ ਚੀਜ਼ ਜਦ ਤੱਕ ਅਸੀਂ ਨਹੀਂ ਤਾਰਦੇ, ਉਦੋਂ ਤੱਕ ਸਾਡਾ ਕੰਮ ਨਹੀਂ ਹੋਣਾ। ਜਿਹੜੇ ਸਾਥੀ ਪਹਿਲੇ ਦਿਨ ਤੋਂ।
ਅੱਜ ਆਪਾਂ ਆਏ CP 67 mall, ਬਹੁਤ ਸੋਹਣਾ ਮਾਲ ਆ, ਨਵਾਂ ਬਣਿਆ ਇੱਥੇ ਮੋਹਾਲੀ 'ਚ, ਉਹ ਦੇਖਣ ਆਏ। ਥੱਲੇ ਆਪਣੇ ਕੋਈ ਕੰਮ ਦੀ ਚੀਜ਼ ਨਹੀਂ, ਆਪਾਂ ਉੱਪਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਕੋਈ ਕੰਮ ਦੀ ਸ਼ੈ ਹੋਈ ਤੇ ਜ਼ਰੂਰ ਲਵਾਂਗੇ। ਇੱਧਰ ਕੁਝ ਦੁਕਾਨਾਂ, ਇਹਨਾਂ ਪੌੜੀਆਂ ਤੇ ਝੂਟੇ ਲੈਣ ਦਾ ਵੱਖਰਾ ਹੀ ਨਜ਼ਾਰਾ। ਸਾਹਮਣੇ ਜਿੰਨੀਆਂ ਵੀ ਮਾਲ ਆ, ਸਾਰੇ ਦੁਕਾਨਾਂ ਨਵੀਆਂ ਖੁੱਲ੍ਹੀਆਂ ਇੱਥੇ। ਸੋ ਬਹੁਤ ਨਵੇਂ ਕਈ ਤਰ੍ਹਾਂ ਦੇ ਬ੍ਰੈਂਡ ਨੇ ਇੱਥੇ।
ਸਪੋਰਟ ਕਰ ਲੈਂਦੇ ਆਪਾਂ।
ਇੱਥੇ ਆਪਾਂ ਬੈਠੇ ਹਾਂ।
ਫਿਲਹਾਲ ਆਪਾਂ ਨੂੰ ਲੱਗ ਗਈ ਆ ਭੁੱਖ ਤੇ ਚੱਲਦੇ ਹਾਂ ਉੱਪਰ। ਉੱਪਰਲੇ ਟੌਪ ਫਲੋਰ 'ਤੇ ਨਾ ਖਾਣ ਪੀਣ ਦਾ ਸਾਰਾ ਸਮਾਨ।
ਲਿਓ,
ਆਪਾਂ ਮੰਗਾਏ ਦੋ ਬਰਗਰ, ਇੱਥੇ ਪੇ ਕਰ ਦਿੰਦੇ ਇੱਦਾਂ ਮਸ਼ੀਨ 'ਤੇ, ਸਕੈਨ ਕਰੋ ਤੇ ਪੇ ਕਰ ਦਿਓ। ਤੇ ਹੈਂਡ ਵਾਸ਼ ਕਰਕੇ ਆਪਾਂ ਆ ਗਏ ਤੇ ਸਾਹਮਣੇ ਕਰ ਰਹੇ ਸੀ ਭਾਜੀ ਵੇਟ।
ਆਪਣਾ ਭਾਈ
ਬਰਗਰ ਕਿੰਗ ਦੇ ਬਰਗਰ ਬਹੁਤ ਸਵਾਦ ਸੀਗੇ। ਚੱਲਦੇ ਆਪਾਂ ਵਾਪਸ। ਹਾਂਜੀ, ਕਿਵੇਂ ਦਾ ਲੱਗਿਆ?
ਇਹ ਵਾਪਸ ਆਪਾਂ ਹਾਂ ਸਾਹਮਣੇ ਗੱਡੀ ਲਾਤੀ।
ਲਓ ਜੀ, ਵੱਡਾ ਬਾਈ ਕੱਢਣ ਲੱਗਾ ਗੱਡੀ ਤੇ ਆਪਾਂ ਚੱਲਦੇ ਹਾਂ। ਸੋ ਇੱਥੇ 50 ਰੁਪਈਏ ਟਿਕਟ ਲੱਗਦੀ ਆ ਪਾਰਕਿੰਗ ਦੀ ਗੱਡੀ ਦੀ।
ਸੋ ਆਪਾਂ ਹੁਣ ਸੰਤਸਰ ਆ ਗਏ ਸੀ। ਪਹਿਲਾਂ ਆਪਾਂ ਗਏ CP 67 mall ਤੇ ਉਸ ਤੋਂ ਬਾਅਦ PGI, PGI ਤੋਂ ਸਿੱਧਾ ਸੰਤਸਰ ਗੁਰਦੁਆਰਾ ਸਾਹਿਬ ਆ ਗਏ। ਇੱਥੋਂ ਚੱਲਾਂਗੇ ਆਪਾਂ, ਇੱਕ ਰਿਸ਼ਤੇਦਾਰੀ ਆ ਉੱਥੇ, ਉਸ ਤੋਂ ਬਾਅਦ ਚੱਲਾਂਗੇ ਅੱਗੇ ਪਿੰਡ ਨੂੰ।
ਚਲੋ ਜੀ, ਚੱਲੀਏ ਵਾਪਸ ਪਿੰਡ ਨੂੰ ਤੇ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।